ਬਾਕੀ ਖੁਸ਼ ਰਹੋ।
ਆ ਮੋਢੇ ਵਾਲਾ।
ਯੈਲੋ ਕੰਧ ਆ ਨਾ ਜਿਵੇਂ, ਸਾਰਾ ਬਲੈਕ ਆ ਗਿਆ ਇਹ। ਆਹ ਕਿੰਨੇ ਦਾ ਸਾਈਕਲ ਦਾ ਨਾ?
2700, 3200।
ਉਹ ਘੈਂਟ ਹੈ ਨਾ ਉਹ ਵਾਲਾ।
ਉਹ ਗੁਰੀ ਕਹਿੰਦਾ ਇਹ ਲੈਣਾ, ਮੈਂ ਕਹਿੰਦਾ ਨਹੀਂ, ਮੈਂ ਬੁੱਧਾ ਲੈਣਾ।
ਨਹੀਂ, ਠੀਕ ਹੈ ਵੀ।
ਸਭ ਤੋਂ ਬੈਸਟ ਮੈਨੂੰ ਇਹ ਲੱਗਿਆ, ਆਹ ਠੀਕ ਹੈ।
ਘੈਂਟ ਹੈ ਨਾ ਇਹ। ਠੀਕ।
ਇੱਕ ਜਿਹੜੇ ਵੀਰੇ ਉਹ ਨੀਚੇ ਕੈਨੇਡਾ ਟਾਈਪ ਦੇ ਫਲਾਵਰ ਪਏ ਨੇ, ਉਹ ਇਕੱਲੇ ਆਪਾਂ ਨੂੰ ਉਹ ਮਿਲ ਜਾਣਗੇ ਪੈਟ, ਮਤਲਬ
ਕੱਲੇ ਫਲਾਵਰ ਚਾਹੀਦੇ ਆ?
ਹਾਂ, ਇਕੱਲੇ ਫਲਾਵਰ। ਤਲਵਾਰ ਸੱਚੀ ਮੁੱਚੀ ਜੀ।
ਲੋਕੇਸ਼ਨ ਬਹੁਤ ਘੈਂਟ ਹੈ ਮਿੱਤਰੋ,
ਧਰਮ ਵਾਲਾ ਤੁਸੀਂ।
ਕਰੋ ਚੈੱਕ। ਤਲਵਾਰ ਹੀ ਬੜੀ ਖਤਰਨਾਕ ਹੈ।
ਨੀਚੇ ਬਹੁਤ ਘੈਂਟ ਚੀਜ਼ ਹੈ। ਆਹ ਚੀਜ਼ ਮੈਨੂੰ ਨਵੀਂ ਆਈ ਹੈ ਨਾ।
ਹਾਂਜੀ।
ਤਲਵਾਰ ਜੀ ਵੀ ਘੈਂਟ ਹੈ ਨਾ ਇਹਦੀ।
ਇਹ ਕੀ ਪ੍ਰਾਈਸ ਹੈ? ਇਹ ਅਲੱਗ-ਅਲੱਗ ਪਏ ਆ ਨਾ ਵੀ।
ਹਾਂ ਤਾਂ ਹਾਂ, ਇਹ 1100 ਦਾ ਤੇ ਜਿਹੜਾ ਥੱਲੜਾ ਉਹ 1800 ਦਾ ਜੀ। ਸਟੂਲ 1800 ਦਾ, 1100 ਦਾ।
ਇਹ ਆਪਣੇ ਬਠਿੰਡੇ ਦੀ ਜੀ ਆਰਟ ਗੈਲਰੀ।
ਐਤਕੀ ਰੇਟ ਘੱਟ ਲੱਗ ਰਿਹਾ, ਪਹਿਲਾਂ ਮੈਨੂੰ ਪਹਿਲੇ ਬਣਾਏ ਸੀ ਉਦੋਂ ਬਾਹਲੇ ਲੱਗ ਰਹੇ ਸੀ।
ਨਹੀਂ, ਰੇਟ ਉਹੀ ਹੈ।
ਪਤਾ ਨਹੀਂ ਐਤਕੀ ਮਤਲਬ ਵਰਥ it ਜਿੰਨਾ ਚੀਜ਼ਾਂ ਹੁੰਦੀਆਂ ਨਾ, ਉਹਨਾਂ ਦੇ ਵਰਥ ਦੇ ਹਿਸਾਬ ਨਾਲ ਮੈਨੂੰ ਬਹੁਤ ਜੈਨੂਅਨ ਲੱਗ ਰਿਹਾ ਰੇਟ।
ਲੋਕੇਸ਼ਨ ਬਹੁਤ ਘੈਂਟ ਹੈ ਮਿੱਤਰੋ, ਦੇਖੋ।
ਆਹ ਚੀਜ਼ ਇਦਾਂ, ਆਹ ਚੀਜ਼ ਹੈ ਨਾ ਜਿੱਦਾਂ
ਹੂੰ।
ਇਦਾਂ ਦੇ ਪੈਟਰਨਸ ਕੋਈ
ਕਿੱਦਾਂ ਦੇ। ਸਿਰਾ।
ਉਦਾਂ ਦੇ ਵੀਰੇ ਉਹ ਚੀਜ਼ ਉਹ ਜੋ ਉਹ ਯੈਲੋਇਸ਼ ਜਿਹੜੇ ਪਏ ਨੇ।
ਲੋਕੇਸ਼ਨ ਬਹੁਤ ਘੈਂਟ, ਵੀਡੀਓ ਬਣਾ ਲਿਆ ਨਾ। ਸਿਰਾ ਗੱਲਬਾਤ ਕਰਾਂਗੇ ਐਡ ਇਹ ਕਲਿੱਪ ਲੈ ਵਾਲੀ 5 5 ਮਿੰਟ। ਹਾਂ ਭਾਜੀ, ਆ ਦੇਖਿਆ।
ਲੋਕੇਸ਼ਨ ਬਹੁਤ ਘੈਂਟ ਆ ਭਾਜੀ ਨਾ। ਕਿਹੜੀ ਸਾਈਡ ਆ ਭਾਜੀ ਇਹ ਆਪਣੀ?
ਇਹ ਹੈਗੀ ਆ ਆਪਣਾ,
ਜੇ ਕਿਸੇ ਨੇ ਆਉਣਾ ਹੋਇਆ ਤਾਂ ਮੈਂ ਕਿਹਾ ਆਪਣਾ ਬਲੌਗ ਦੇਖ ਕੇ।
ਆਪਾਂ ਬਾਈ ਤੋਂ ਪੁੱਛਦੇ ਆ ਐਡਰੈਸ ਵਗੈਰਾ।
ਠੀਕ ਹੈ।
ਇਹ ਮੋਦੀ ਆ, ਮੋਦੀ ਆ।
ਮੋਦੀ ਆ।
ਅੱਛਾ, ਮੋਦੀ ਆ।
ਮੋਦੀ ਆ।
ਛੋਟਾ ਮੋਦੀ।
ਘੁੱਗਦਾ ਕਿ ਉਦਾਂ ਹੀ ਹੈ?
ਵੈਸੇ ਹੀ ਆ।
ਵਾਓ, ਬੁੱਧਾ ਜੀ ਦੇਖੋ ਆਪਣੇ। ਕੁਆਲਿਟੀ ਬੰਬਈ ਦੇ ਬਾਬਾ। ਪੈਂਥਰ।
ਆ ਦੇਖੋ ਸੇਵਾ।
ਲੋਕੇਸ਼ਨ ਬੜੀ ਹੈ ਨਾ ਇਹ।
ਚੀਜ਼ਾਂ ਘੈਂਟ ਨੇ।
ਬਹੁਤ ਘੈਂਟ ਚੀਜ਼ਾਂ ਨੇ।
ਗੁਰੂ, ਇੱਕ ਮੈਪਲ ਵਾਲੇ ਲੀਵਸ ਆਏ ਸੀਗੇ, ਕਹਿੰਦੇ ਉਹ ਖਤਮ ਹੋ ਗਏ। ਮੈਪਲ ਵਾਲੇ ਨਹੀਂ ਆਏ ਸੀਗੇ ਔਰੇਂਜ?
ਅੱਛਾ, ਬੈਗ ਦੇ
ਮਾੜਾ ਜਿਹਾ ਫੜ ਕੇ ਦੇਖੋ, ਆ ਦੇਖੋ ਮਾੜੀ ਵੀਡੀਓ ਕਿਵੇਂ ਬਣਾਉਂਦੀ ਦੇਖੋ।
ਕੈਨੇਡਾ ਇਹਦਾ ਸ਼ੇਪ ਜਿਹਾ ਬਣਿਆ ਹੁੰਦਾ ਲੀਫ ਦਾ।
ਹੁਣ ਦੇਖੋ ਵੀਡੀਓ ਕਹਿਣਾ ਤੈਨੂੰ। ਆਹ ਬਣੀ ਤੁਹਾਡੀ ਸਾਰੀ ਵੀਡੀਓ ਦੇਖੋ।
ਹੂੰ।
ਆਹ ਘੈਂਟ ਲੋਕੇਸ਼ਨ ਆ ਮਿੱਤਰੋ।
ਉਹ ਜਿਹੜਾ ਇੱਥੇ ਪਹਿਲਾਂ ਤਾਂ ਪਏ ਹੁੰਦੇ ਸੀ ਪੌਟ।
ਗਿਫਟ ਵੀ ਮਿਲਦੇ ਇੱਥੇ ਦੇਖੋ।
ਹਾਂ,
ਹਾਂ।
ਮਿਲਦੇ ਗਿਫਟ।
ਪੂਰੇ।
ਦੋ ਫਿਰ ਹੁਣ ਤਾਂ ਦਵਾਓ। ਸੋਨੂੰ ਹੁੰਦੀ ਤਾਂ ਕਹਿੰਦੇ ਮੈਂ ਤਾਂ ਦਵਾਓ।
ਕੱਲੀ ਲੀਵਸ ਤਾਂ ਖਤਮ ਹੈ।
ਖਤਮ ਆ, ਮੰਗਵਾ ਦੋ ਯਾਰ।
ਇਹ ਆਪਾਂ ਆਹ ਫਲਾਵਰ ਚੱਲਦਾ।
ਹੂੰ, ਇਹ ਵੀ ਮੈਟਲ ਹੀ ਆ।
ਲੈ ਸਿਨੇਮੈਟਿਕ ਵੀਡੀਓ ਬਣਾਉਂਦੇ। ਕਾਲਾ ਟਰਾਈ। ਦੇਖੋ, ਸੈੱਟ ਹੈ ਕੰਮ ਨਾ।
ਬਹੁਤ ਹੀ ਐਂਟੀਕ ਚੀਜ਼ਾਂ ਨੇ ਕਹਿੰਦੇ।
ਮੋਦੀ ਦੀ ਫੋਟੋ ਵੀ ਇੱਥੇ।
ਆਹ ਦੇ ਮੋਦੀ।
ਕੀ ਨਾ ਅੱਜ ਮਤਲਬ ਤਲਵਾਰ ਹੀ ਹੋ ਗਿਆ।
ਇਹ ਤਾਂ ਵਰਲਡ ਵਾਰ ਵਾਲੀ ਹੈ।
ਇਹ ਬਣੀ ਹੈ ਵੀਰੇ ਹਨਾ, ਉਹਦੀ ਮੈਟਲ ਦੀ ਬਣੀ ਹੈ।
ਹਾਂ, ਅੰਦਰੋਂ ਮੈਟਲ ਦੀ ਹੁੰਦੀ ਹੈ ਜੀ ਉਹ ਤਾਂ।
ਤਿੱਖੀ ਨਹੀਂ ਹੁੰਦੀ ਬਸ।
ਬਸ ਤਿੱਖੀ ਨਹੀਂ ਹੁੰਦੀ।
ਮੰਨ ਕੇ ਜਾਣਗੇ।
ਠੀਕ।
ਦੂਜਾ ਨਾ ਮਿਲਣ ਲੱਗਿਆ ਤੇ ਦੂਜਾ ਦੇ ਆ ਕਰ ਆ ਗਿਆ ਨਾ ਮੈਂ।
ਇੱਥੇ ਪਏ ਆ। ਅੱਛਾ,
ਮੈਨੂੰ ਅੱਠ ਦਾ ਲੱਗ ਪਿਆ। ਤੁਹਾਨੂੰ ਵਾਤੇ ਪੱਟ ਲੱਗਿਆ ਘੰਟੇ ਪਈ ਜਾਂਦੀ ਗੱਲ ਚ ਭਾਜੀ।
ਸਹੀ ਹੈ। ਲਓ ਜੀ, ਕਹਿੰਦੇ ਚੀਜ਼ਾਂ ਘੈਂਟ ਘੈਂਟ। ਬਾਕੀ
ਪਾਣੀ ਇਹਦੇ ਵਿੱਚ।
ਨਹੀਂ ਨਹੀਂ, ਕ੍ਰਿਸਟਲ ਦਾ ਹੁੰਦਾ ਵੈਸੇ ਇਹ ਕੰਚ ਪਾਣੀ ਦਾ।
ਵਿਜ਼ਿਟ ਕਰੋ ਸਾਰੇ ਜਾਣੇ। ਐਡਰੈਸ ਕੀ ਹੈ ਵੀਰੇ ਆਪਣਾ? ਐਡਰੈਸ ਦੱਸ ਦਿਓ।
ਮਹੇਸ਼ਵਰੀ ਚੌਂਕ ਵੀਰੇ, 100 ਫੁੱਟੀ ਰੋਡ, ਆਪੋਜ਼ਿਟ ਪਲੈਟਰਸ ਰੈਸਟੋਰੈਂਟ।
ਹੋਰ ਬਈ ਆ ਜਾਓ ਸਾਰੇ ਜਣੇ।
ਵਿਜ਼ਿਟ ਕਰੋ, ਬਹੁਤ ਘੈਂਟ ਘੈਂਟ ਚੀਜ਼ਾਂ।
ਪਰ ਪੈਸੇ ਬਾਬਾ ਸਾਰੇ ਲੈ ਆਏ ਨੇ ਇਹਨਾਂ ਨੇ।
ਲੱਖ 2 ਲੱਖ ਰੁਪਈਆ ਜੇਬ 'ਚ ਹੋਵੇ, ਫੇਰ ਹੀ ਫੇਰ ਆਉਣ ਦਾ ਸਵਾਦ ਆ ਇੱਥੇ।
ਹੋਰ ਇਹਨੇ ਆ ਗਿਆ। ਹਾਂ,
ਵਿਜ਼ਿਟ ਉਹ ਕਰੋ ਜਿਹਨੇ ਆਪਣੇ ਘਰ ਲਈ ਬਹੁਤ ਘੈਂਟ ਘੈਂਟ ਇੰਟੀਰੀਅਰ ਤੇ ਬਹੁਤ ਘੈਂਟ ਚੀਜ਼ਾਂ ਲੈ ਕੇ ਜਾਣੀਆਂ।
ਜਮਾ ਜੈਨ ਜੀ।
ਘਰ ਤੁਹਾਡਾ ਬਾਬੇ ਐਂ ਲੱਗੂ ਜਿਵੇਂ ਬਸ ਤੁਸੀਂ ਕੈਨੇਡਾ 'ਚ ਆਏ ਹੁੰਦੇ ਹੋ, ਪੂਰਾ ਬਾਹਰਲਾ ਫੀਲ ਆਊ ਤੁਹਾਨੂੰ।
ਸਹੀ ਗੱਲ ਆ। ਜਮਾ।
ਠੀਕ ਹੈ, ਇਹਦੇ ਤੋਂ ਪੈਦਲ ਦੀ ਜਗ੍ਹਾ ਤੇ।
ਹਰਮੰਦਰ ਅੰਮ੍ਰਿਤਸਰ ਆ।
ਵੀਰੇ, ਤੁਸੀਂ ਤਾਂ ਘੁੰਮਦੇ ਘੁੰਮਦੇ ਰਹਿੰਦੇ ਹੋ, ਕੋਈ ਸਵਿਮਿੰਗ ਪੂਲ ਹੈ ਯਾਰ ਕੋਈ ਵਧੀਆ ਜਿਹਾ ਕੋਈ?
ਠੀਕ ਹੈ।
ਹਾਂ, ਵੀ ਜਿਵੇਂ ਮਿਊਜ਼ਿਕ ਵਗੈਰਾ ਵੀ ਹੋਵੇ ਉੱਥੇ। ਐਂ ਤਾਂ ਨਾਰਮਲ ਤਾਂ ਇੱਧਰ ਹੈਗੇ ਆ, ਪਰ ਜਿਵੇਂ ਮਿਊਜ਼ਿਕ ਵਗੈਰਾ ਲੱਗਿਆ ਹੁੰਦਾ ਨਾ।
ਨਹੀਂ, ਕਿਸ ਪਰਪਸ ਲਈ ਚਾਹੀਦਾ? ਡੇਲੀ ਵਾਸਤੇ?
ਨੋ, ਨਾਰਮਲੀ ਹਾਂ, ਮੈਂ ਜੇ ਆਪਾਂ ਇੰਜੋਏ ਵਗੈਰਾ ਕਰਨਾ ਜਾਵੇ ਉੱਥੇ।
ਸਮਝੇ ਵੀਰੇ, ਇੱਕ ਦਿਨ ਵਾਸਤੇ ਪਾਰਟੀ।
ਦਿਖਾਇਓ ਭਾਈ।
ਪੰਜ ਪੀਸ ਉਹ ਆ, 25 ਆ ਉਹਨੇ ਉਹ ਅੰਦਰ ਰੈਪ ਕਰਨੇ।
ਹੂੰ।
ਠੀਕ ਹੈ, ਇੱਥੇ ਪ੍ਰਕਾਸ਼ ਕੇ ਤੈਨੂੰ ਇੱਥੇ ਨਹੀਂ।
25 ਪੀਸ ਆ ਜਿਹੜੇ ਰੈਪ ਕਰਨੇ ਆ।
ਠੀਕ ਹੈ।
ਦੇਖੋ ਤੁਸੀਂ ਕਿੰਨਾ ਖਰਚ ਹੋ ਗਿਆ ਜੀ।
ਸਵਾਦ ਨਿਕਲੂਗਾ।
ਪੰਜ ਦੇ ਦੇ ਇੱਕ ਵਾਰੀ, ਦੇਖੋ ਘਟਿਆ ਮੈਨੂੰ।
ਤੇ ਇਹਦੇ ਪੈਂਦਾ ਕਿੱਥੋਂ ਆ ਵੀਰੇ ਉਹ?
25 ਪੀਸ 5 ਦਾ ਤਾਂ ਨਹੀਂ ਹੋਣਾ। ਕਿੱਡਾ ਕੁ ਦਾ ਜਾਂਦਾ, ਕੀ ਚੀਜ਼ ਹੈ, ਦੱਸੋ ਤਾਂ ਸਹੀ।
ਪਰਫਿਊਮ
ਮੈਂ ਤਾਂ ਫਿਰ ਵੀ ਦੱਸ ਰਿਹਾ।
ਹਾਂ,
ਅੱਛਾ।
ਹੈ ਤਾਂ ਵੀਰੇ ਯਾਰ ਜਿੱਦਾਂ ਬਾਕਸ ਹੈ, ਐਡਡ ਬਾਕਸ ਹੈ।
ਕੋਈ ਕੋਈ ਪੰਜ ਦਾ ਕੀ ਪਏਗਾ?
ਇੱਕ ਵਾਰੀ ਪੰਜ ਲੈ ਜਾਓ, ਸੱਤ ਸੱਤ ਦੇ ਦਿਓ। ਕਿੰਨਾ ਦੇਖ।
ਫਲੇਮ ਵਾਲਾ ਹੈ ਨਹੀਂ ਉਹ ਦੂਜਾ ਜਿਹੜਾ?
ਨਹੀਂ, ਉਹ ਹੈ ਨਹੀਂ ਜੀ।
ਉਹ ਅੱਗ ਓਕੇ ਆ।
ਹਾਂਜੀ।
ਆਲਾ ਹਾਂਜੀ।
ਹਾਂਜੀ।
ਟਾਈਮ ਟੇਬਲ ਹੁਣ 1 ਵੱਜ ਗਿਆ, 1:09 ਹੋ ਗਏ ਤੇ ਆਪਾਂ ਆਏ ਸੀ ਨਾ, ਲੇਟ ਹੋ ਗਏ ਥੋੜਾ ਜਿਹਾ। ਆਪਾਂ ਗੁੱਗੀ ਆਈ ਸੀ, ਦੇਖੋ ਨੀਂਦਰ ਚ ਲੱਗਦੀ ਥੋੜੀ ਜਿਹੀ। ਆਪਾਂ ਰੋਟੀ ਰੋਟੀ ਖਵਾਉਂਦੇ ਹੈਗੇ।
ਏ ਹਾਂਜੀ।
ਪਕੜਾ ਗਿਆ, ਪਕੜਾ ਗਿਆ।
ਉਹਦੇ ਕਰਕੇ ਲੇਟ ਹੋ ਗਏ।
ਸਾਡੇ ਮੁੰਡੇ ਨੂੰ ਮਗਰਾ ਫੋਨ ਕਰ ਕਰਕੇ, ਫੋਨ ਕਰ।
ਫੋਨ ਕਰ ਕਰਕੇ, ਫੋਨ ਕਰ ਕਰਕੇ।
ਹਾਂਜੀ ਮਿੱਤਰੋ, ਆਪਣੀ ਹੈਗੀ ਗ੍ਰੇਵੀ ਬਟਰ ਚਿਕਨ ਆਉਣ ਵਾਲਾ ਜੀ।
ਭਾਜੀ ਤੁਸੀਂ
ਸੈਂਪਲ ਚੈੱਕ ਕਰ ਲਿਆ ਆਪਣਾ।
ਭਾਜੀ ਕਿਵੇਂ ਸੁਰਤ ਬੈਠੇ ਆ ਹੋਏ?
ਇਹ ਬੋਤਲ ਅੰਦਰ ਲੰਘੀ ਹੋਈ ਹੈ।
ਥੋੜਾ ਟਾਈਮ ਹੋ ਗਿਆ। ਕਰਕੇ ਦਿਖਾਉਣੀ, ਕਰਕੇ ਦਿਖਾਓ ਉਸਤਾਦ ਜੀ।
ਬਹੁਤ ਵਧੀਆ ਯਾਰ, ਕਰਨਾ ਵੀ
ਬੱਬੂ ਦੀ, ਬੱਬੂ ਦੀ, ਬੱਬੂ ਦੀ, ਬੱਬੂ ਦੀ।
ਬੱਬੂ ਐਂ ਕਰਾਂਗੇ, ਉਹ ਖੜੇ ਹੋ ਕੇ ਕਰਾਂਗੇ, ਬਹਿ ਕੇ ਨਹੀਂ ਹੁੰਦੇ।
ਜਦੋਂ ਖੜੇ ਹੋਏ,
ਉਹ ਮੈਟ ਸੰਧੂ ਵਾਲੀ
ਜਦੋਂ ਖੜੇ ਹੋਏ ਨਾ ਉਦੋਂ ਕਰਾਂਗੇ ਆਪਾਂ, ਠੀਕ ਹੈ। ਗ੍ਰੇਵੀ ਚੈੱਕ ਕਰ ਲਓ ਮਿੱਤਰੋ ਆਪਣੀ। ਓਕੇ, 5 ਕੇ ਓਕੇ।
ਓਕੇ।
ਕਹਿੰਦੇ ਆਪਣੀ ਗ੍ਰੇਵੀ ਆ ਗਈ ਤੇ ਚੋਬਰਾਂ ਨੂੰ ਲੱਗੀ ਪਈ ਸੀ ਭੁੱਖ। ਬੱਬੂ ਵੀ ਭੁੱਖਾ ਵਿਚਾਰਾ ਹਨਾ, ਕੰਮ ਤੋਂ ਸਿੱਧਾ ਇੱਧਰ ਹੀ ਆ ਗਿਆ ਸੀਗਾ ਤੇ ਸਾਡੇ ਵਾਲਾ ਵਿਚਾਰਾ ਭੋਲਾ ਪੰਛੀ ਹੈ ਤਾਂ ਯਾਰ।
ਇਹਦਾ ਕੁੜੀਆਂ।
ਹਾਂਜੀ, ਤੇ ਹੁਣ ਆਪਾਂ ਰੋਟੀ ਪਾਣੀ ਖਾ ਲਈਏ ਤੇ ਫਿਰ ਆਪਾਂ ਮਿਲਦੇ ਹਾਂ ਤੁਹਾਨੂੰ ਤੇ ਆਪਣੇ ਆ ਗਏ ਗੰਡੇ।
ਚਾਟ ਮਸਾਲਾ ਦੇ ਬਾਈ, ਚਾਟ ਮਸਾਲਾ।
ਉਸਤਾਦ ਜੀ ਕਹਿੰਦੇ ਚਾਟ ਮਸਾਲਾ ਆਟਾ ਬੱਬੂ।
ਚਾਟ ਮਸਾਲਾ ਆਉਂਦਾ ਆ ਗਿਆ, ਚੱਕ ਚਾਟ ਮਸਾਲਾ।
ਹਾਂਜੀ, ਫਿਰ ਆਪਾਂ ਮਿਲਦੇ ਹਾਂ ਥੋੜਾ ਰੋਟੀ ਪਾਣੀ ਖਾ ਕੇ, ਠੀਕ ਹੈ? Okay sir.
ਆਹ ਦੇ ਚਾਟ ਮਸਾਲਾ ਦੇਖੋ।
ਇੱਧਰ ਰੱਖ
ਓ।
ਬੱਬੂ, ਉਹਦਾ ਟਾਈਮ ਦੇਖੀ, ਟਾਈਮ ਦੇਖੀ। ਦੇਖ ਲਓ ਮਿੱਤਰੋ, ਕਿਤੇ ਕਹਿ ਦੋ ਕਿ ਮਰੀ ਜਾਂਦੇ ਆ ਨਾ, ਟਾਈਮ ਦੇਖ ਲਓ।
ਇੱਕ ਵੀ।
ਹਾਂ।